ਡੀਸੀ ਸਾਹਿਬ ਕਪੂਰਥਲਾ ਤੇ ਮਾਣ ਸਤਿਕਾਰਯੋਗ ਪੰਜਾਬ ਦੇ ਆਨ ਸ਼ਾਨ ਸਰਦਾਰ ਭਗਵੰਤ ਸਿੰਘ ਮਾਨ ਸੀਐਮ ਸਾਹਿਬ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਮੈਂ ਆਪ ਜੀ ਨਾਲ ਅੱਜ ਜੋ ਅੱਜ ਤੋਂ 5 ਸਾਲ ਪਹਿਲਾਂ ਸਾਡੇ ਨਾਲ ਬੀਤਿਆ, ਜਿਸ ਸਮੇਂ ਪੰਚਾਇਤੀ ਇਲੈਕਸ਼ਨ ਹੋਈ ਸਰਪੰਚੀ ਦੀ, ਸਰਪੰਚੀ ਦੀ ਇਲੈਕਸ਼ਨ ਅੰਦਰ ਸਾਡੇ ਨਾਲ ਬਹੁਤ ਵੱਡਾ ਧੱਕਾ ਹੋਇਆ। ਜਿਸ ਸਮੇਂ ਵੋਟਾਂ ਗਿਣੀਆਂ ਗਈਆਂ, 513 ਵੋਟਾਂ ਪੋਲਿੰਗ ਹੋਈਆਂ, ਜਿਹਦੇ ਚੋਂ 11 ਵੋਟਾਂ ਰਿਜੈਕਟ ਹੋਈਆਂ, 502 ਵੋਟਾਂ ਸਹੀ ਸਨ। ਸੋ ਸਾਡੀ ਜੋ ਵੋਟਾਂ ਦੀ ਗਿਣਤੀ ਸੀ, ਉਹ 300 ਸੀ, ਆਪੋਜੀਸ਼ਨ ਦੀ 202 ਵੋਟ ਸੀ। ਸਾਡੀਆਂ 98 ਵੋਟਾਂ ਜ਼ਿਆਦਾ ਦੇ ਬਾਵਜੂਦ ਵੀ ਸਾਨੂੰ ਹਰਾਇਆ ਗਿਆ। ਇਹ ਆਪ ਜੀ ਸਭ ਨੂੰ ਵੀ ਪਤਾ ਹੈ, 30/12/18 ਦੀ ਗੱਲ ਹੈ। ਫਿਰ ਅਸੀਂ ਮਾਨਯੋਗ ਅਦਾਲਤ ਜ਼ਿਲ੍ਹਾ ਕਪੂਰਥਲਾ ਵਿੱਚ ਪਟੀਸ਼ਨ ਪਾਈ 19/1/19 ਨੂੰ, ਜਿਹਦੀ ਜੋ ਕਾਰਵਾਈ ਹੈ ਉਹ sdmbholath ਸਾਹਿਬ ਕਰ ਰਹੇ ਹਨ। ਉੱਥੇ ਹੀ ਸਾਨੂੰ ਤਰੀਕ ਪੈਂਦੀ ਹੈ। ਸੋ ਹੁਣ ਵੀ ਜਿਹੜੀ ਤਰੀਕ ਹੈ ਉਹ 31/1/24 ਨੂੰ ਹੈ। ਸੋ ਤਰੀਕਾਂ ਪੈ ਰਹੀਆਂ ਹਨ, ਨਤੀਜਾ ਨਹੀਂ ਆ ਰਿਹਾ। ਸੋ ਕਾਨੂੰਨ ਮੁਤਾਬਕ ਵੀ ਜੋ ਇਹ ਗਿਣਤੀ ਦੀ ਪ੍ਰੋਬਲਮ ਹੈ, ਕਾਨੂੰਨ ਦੇ ਅੰਦਰ ਵੀ ਹੈ ਕਿ 6 ਮਹੀਨੇ ਦੇ ਅੰਦਰ ਇਹ ਫੈਸਲਾ ਹੋਣਾ ਚਾਹੀਦਾ ਹੈ। 6 ਮਹੀਨੇ ਦੀ ਜਗ੍ਹਾ 5 ਸਾਲ ਹੋ ਗਏ ਹਨ। ਸੋ ਅਜੇ ਵੀ ਜੋ ਤਰੀਕ ਹੈ ਪੈ ਰਹੀ ਹੈ। ਸੋ ਬਹੁਤ ਵੱਡਾ ਸਾਡੇ ਨਾਲ ਧੱਕਾ ਹੋਇਆ ਸੀ ਔਰ ਅਸੀਂ ਕਾਨੂੰਨ ਹਿਸਾਬ ਚੱਲ ਰਹੇ ਹਾਂ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਰਦਾਰ ਭਗਵੰਤ ਸਿੰਘ ਜੀ ਸੀਐਮ ਸਾਹਿਬ ਦੀ ਸਰਕਾਰ ਦੇ ਅੰਦਰ ਬਹੁਤ ਵਧੀਆ ਜਿਸ ਤਰੀਕੇ ਨਾਲ ਕਾਰਜ ਹੋ ਰਹੇ ਹਨ, ਅਸੀਂ ਵੀ ਉਮੀਦ ਰੱਖਦੇ ਹਾਂ ਕਿ ਸਾਨੂੰ ਵੀ ਇਨਸਾਫ ਮਿਲੇਗਾ ਔਰ ਇਨਸਾਫ ਤੇ ਹੀ ਜ਼ਿੰਦਗੀ ਟਿਕੀ ਹੈ। ਸੋ ਜੋ ਸਾਡੀ ਬੇਨਤੀ ਹੈ ਪੰਜਾਬ ਦੇ ਸਾਰੇ ਭੈਣ ਭਰਾਵਾਂ ਨੂੰ, ਦੁਬਾਰਾ ਮੈਂ ਫਿਰ ਬੇਨਤੀ ਕਰਦਾ ਹਾਂ, ਸਾਡੇ ਹਲਕਾ ਇੰਚਾਰਜ ਸਤਿਕਾਰਯੋਗ ਸਰਦਾਰ ਹਰਸਿਮਰਨ ਸਿੰਘ ਘੁੰਮਣ ਐਡਵੋਕੇਟ, ਐਸਡੀਐਮ ਸਾਹਿਬ ਭੁਲੱਥ, ਡੀਸੀ ਸਾਹਿਬ ਕਪੂਰਥਲਾ ਤੇ ਸੀਐਮ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਜੇ ਬਹੁਤ ਵਧੀਆ, ਇੰਨੀ ਵਧੀਆ ਸਰਕਾਰ ਦੇ ਵਿੱਚ ਵੀ ਇਹ ਜਿਹੜਾ ਸਾਨੂੰ ਇਨਸਾਫ ਨਾ ਮਿਲਿਆ, ਤੇ ਮੇਰਾ ਖਿਆਲ ਹੈ ਕਿ ਆਉਣ ਵਾਲੇ ਸਮੇਂ ਵਿੱਚ ਵੀ ਨਹੀਂ ਹੋ ਸਕਦਾ ਕਿ ਸਾਨੂੰ ਇਨਸਾਫ ਮਿਲੇ। ਇਸ ਕਰਕੇ ਇਸ ਤੋਂ ਵਧੀਆ ਸਰਕਾਰ ਸੰਨ 47 ਤੋਂ ਬਾਅਦ ਸਭ ਤੋਂ ਵਧੀਆ ਸਰਕਾਰ ਆਈ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਰਿਆਂ ਨੂੰ ਵਧੀਆ ਜੋ ਇਨਸਾਫ ਮਿਲ ਰਿਹਾ ਹੈ। ਸੋ ਅਸੀਂ ਵੀ ਇਨਸਾਫ ਦੀ ਉਮੀਦ ਤੇ ਕਾਨੂੰਨ ਦੇ ਨਾਲ ਨਾਲ ਚੱਲ ਰਹੇ ਹਾਂ। ਔਰ ਅਸੀਂ ਹਾਈ ਕੋਰਟ ਵਿੱਚ ਵੀ ਪਟੀਸ਼ਨ ਪਾਈ ਸੀ, ਉਹ ਵੀ ਦੇਖੋ ਆਰਡਰ ਆਏ ਹਨ 30/11/23 ਦੇ, ਉਹ ਅਸੀਂ ਆਪ ਵੀ ਐਸਡੀਐਮ ਸਾਹਿਬ ਭੁਲੱਥ ਨੂੰ ਦੇ ਕੇ ਆਏ ਹਾਂ। ਸੋ ਉਹ ਵੀ ਮੈਂ ਤੁਹਾਨੂੰ ਜੋ ਆਰਡਰ ਦੀ ਕਾਪੀ ਹੈ ਉਹ ਵੀ ਦਿਖਾਵਾਂਗਾ। ਔਰ ਜਿਹੜਾ ਮੈਂ ਉਮੀਦ ਕਰਦਾ ਹਾਂ ਕਿ ਸਾਨੂੰ ਇਨਸਾਫ ਮਿਲੇਗਾ, ਜਿਹਦੇ ਨਾਲ ਪੂਰੇ ਪੰਜਾਬ ਤੇ ਇਹ ਚੀਜ਼ ਦਾ ਅਸਰ ਰਹੇਗਾ ਕਿ ਆਉਣ ਵਾਲੀਆਂ ਇਲੈਕਸ਼ਨਾਂ ਵਿੱਚ ਕਿਸੇ ਵੀ ਸਰਪੰਚੀ ਸੰਮਤੀ ਵਿੱਚ ਕਿਸੇ ਨਾਲ ਵੀ ਵਧੀਕੀ ਨਾ ਹੋਵੇ। ਔਰ ਅਸੀਂ aapaadmiparty ਤੇ ਪੂਰੇ ਆਸ ਕਰਦੇ ਹਾਂ ਕਿ ਜਿਸ ਤਰੀਕੇ ਨਾਲ ਕੰਮ ਕਰ ਰਹੇ ਹਨ ਬਹੁਤ ਵਧੀਆ ਹੈ, ਆਉਣ ਵਾਲੇ ਸਮੇਂ ਵਿੱਚ ਵੀ ਬਹੁਤ ਵਧੀਆ ਕੰਮ ਕਰਨਗੇ। ਸੋ ਹੁਣ ਮੈਂ ਆਪ ਜੀ ਨੂੰ ਜੋ ਹਾਈ ਕੋਰਟ ਦੀ ਕਾਪੀ ਹੈ ਆਰਡਰ ਦੀ, ਉਹ ਵੀ ਦਿਖਾਵਾਂਗਾ। ਮੇਰਾ ਫੋਨ ਨੰਬਰ ਹੈ ਜੋ ਉਹ 9878778767 ਹੈ। ਸੋ ਦੁਬਾਰਾ ਫਿਰ ਮੈਂ ਪੰਜਾਬ ਵਾਸੀਆਂ ਨੂੰ, ਹਲਕਾ ਇੰਚਾਰਜ ਭੁਲੱਥ, ਐਸਡੀਐਮ ਸਾਹਿਬ ਭੁਲੱਥ, ਡੀਸੀ ਸਾਹਿਬ ਕਪੂਰਥਲਾ ਤੇ ਸੀਐਮ ਸਾਹਿਬ ਨੂੰ, ਸਾਰਿਆਂ ਨੂੰ ਦੁਬਾਰਾ ਫਿਰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੋ ਮੈਂ ਆਪ ਜੀ ਨੂੰ ਜੋ ਆਰਡਰ ਦੀ ਕਾਪੀ ਹੈ ਉਹ ਵੀ ਦਿਖਾਨਾ ਹਾਂ, ਆਪ ਨੇ ਦੇਖ ਕੇ ਸੋਚਣਾ ਹੈ।
ਇਹ ਦੇਖੋ, ਜਿਹੜਾ ਸਰਟੀਫਿਕੇਟ ਮਿਲਦਾ ਹੈ, ਇਹਦੇ ਉੱਪਰ ਚੁਣਿਆ ਗਿਆ, ਨਹੀਂ ਚੁਣਿਆ ਗਿਆ, ਹਾਰ ਜਿੱਤ ਦੇ ਸਬੰਧ 'ਚ ਲਿਖਿਆ ਜਾਂਦਾ ਹੈ। ਇੱਥੇ ਵੀ ਆਹ ਦੇਖੋ, ਕਾਲਮ ਵਿੱਚ ਕੁਝ ਨਹੀਂ ਲਿਖਿਆ ਗਿਆ। ਸੋ ਜਿਹੜੀ ਸਾਡੀ 98 ਵੋਟਾਂ ਦੀ ਲੀਡ ਸੀ, ਉਹ ਵੀ ਖਤਮ ਕੀਤੀ ਗਈ। ਉਸ ਨੂੰ ਛੁਪਾਉਣ ਵਾਸਤੇ ਇਹ ਦੇਖੋ ਕਿ ਇਹ ਚੀਜ਼ ਨੂੰ ਵੀ ਸੇਫ ਕੀਤਾ ਗਿਆ ਹੈ। ਸੋ ਅਸੀਂ ਉਮੀਦ ਕਰਦੇ ਹਾਂ ਕਿ ਸਾਨੂੰ ਜੋ 31/1/24 ਨੂੰ ਜ਼ਰੂਰ ਇਨਸਾਫ ਮਿਲੇਗਾ ਜੀ। ਫਿਰ ਦੁਬਾਰਾ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਧੰਨਵਾਦ।